ਪੰਜਾਬ ਸਰਕਾਰ ਨੇ ਕੀਤਾ ਵੱਡਾ ਐਲਾਨ, ਤੀਹ ਤੀਹ ਹਜ਼ਾਰ ਰੁਪਏ ਦਾ ਮਿਲੇਗਾ ਲਾਭ, ਇਸ ਸਕੀਮ ਦੇ ਫਾਰਮ ਭਰ ਲਓ। ਮਹਿਲਾਵਾਂ ਲਈ ਆਈ ਵੱਡੀ ਖੁਸ਼ਖਬਰੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਗੁਜ਼ਾਰਿਸ਼ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਇਸ ਸੰਬੰਧੀ ਤਾਜ਼ਾ ਅਪਡੇਟ ਜਾਣਕਾਰੀਆਂ ਤੁਹਾਨੂੰ ਮਿਲਦੀਆਂ ਰਹਿਣ। ਚੱਲਦੇ ਹਾਂ ਅੱਜ ਦੀਆਂ ਮੁੱਖ ਤਾਜ਼ਾ ਖਬਰਾਂ ਤੇ। ਤਾਂ ਪਹਿਲੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਮੋਦੀ ਤੇ ਅਮਿਤ ਸ਼ਾਹ ਦੀ ਪੰਜਾਬ ਫੇਰੀ ਤੋਂ ਕਿਸਾਨ ਨਾਖੁਸ਼, ਐਸਕੇਐਮ ਦਾ ਐਲਾਨ। ਤਾਂ ਦੇਖ ਸਕਦੇ ਹੋ ਵੱਡੀ ਅਪਡੇਟ ਹੈ। ਸੰਯੁਕਤ ਕਿਸਾਨ ਮੋਰਚਾ ਨੇ ਮੰਗਲਵਾਰ ਨੂੰ ਐਲਾਨ ਕੀਤਾ ਹੈ ਕਿ ਜੇਕਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਪੰਜਾਬ ਵਿੱਚ ਰੈਲੀ ਕਰਦੇ ਹਨ ਤਾਂ ਸਾਂਝਾ ਮੋਰਚਾ ਕਿਸਾਨ ਜ਼ਿਲ੍ਹਾ ਤਹਿਸੀਲ ਪੱਧਰ ਤੇ ਝੰਡੇ ਦਿਖਾ ਕੇ ਵਿਰੋਧ ਕਰਾਂਗੇ। ਤਾਂ ਦੇਖ ਸਕਦੇ ਹੋ ਇਸ ਵੇਲੇ ਦੀ ਬ੍ਰੇਕਿੰਗ ਨਿਊਜ਼ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਇਹ ਫੈਸਲਾ ਚੰਡੀਗੜ੍ਹ ਵਿੱਚ ਹੋਈ ਮੋਰਚੇ ਦੀ ਮੀਟਿੰਗ ਵਿੱਚ ਲਿਆ ਗਿਆ। ਇਹ ਮੀਟਿੰਗ ਇੱਕੀ ਮਈ ਨੂੰ ਜਗਰਾਉਂ ਵਿਖੇ ਹੋਣ ਵਾਲੀ ਮਹਾਰੈਲੀ ਦੀਆਂ ਤਿਆਰੀਆਂ ਸੰਬੰਧੀ ਬੁਲਾਈ ਗਈ ਸੀ। ਤਾਂ ਦੇਖ ਸਕਦੇ ਹੋ ਇਸ ਵੇਲੇ ਦੀ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਕਿਸਾਨਾਂ ਦੇ ਵੱਲੋਂ ਭਾਰੀ ਰੋਸ ਜਿਹੜਾ ਪਾਇਆ ਜਾ ਰਿਹਾ। ਤਾਂ ਇੱਕ ਹੋਰ ਤਾਜ਼ਾ ਅਪਡੇਟ ਸਾਹਮਣੇ ਆ ਰਹੀ ਹੈ, ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ, ਹੁਣ ਇੱਕ ਹੋਰ ਮੈਂਬਰ ਨੇ ਦਿੱਤਾ ਅਸਤੀਫਾ। ਜੀ ਹਾਂ, ਵੱਡੀ ਤਾਜ਼ਾ ਅਪਡੇਟ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਨੂੰ ਲੱਗਾ ਇੱਕ ਹੋਰ ਵੱਡਾ ਝਟਕਾ। ਤਾਂ ਦੇਖ ਸਕਦੇ ਹੋ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਹਲਚਲ ਮਚੀ ਹੋਈ ਹੈ। ਇਸ ਦੌਰਾਨ ਜਲੰਧਰ 'ਚ ਆਮ ਆਦਮੀ ਪਾਰਟੀ ਨੂੰ ਝਟਕਾ ਲੱਗਾ ਹੈ। ਜਾਣਕਾਰੀ ਮੁਤਾਬਿਕ ਵਿਨੀਤ ਧੀਰ ਨੇ ਆਮ ਆਦਮੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸ਼ੇਅਰ ਕੀਤੀ ਹੈ। ਤਾਂ ਇਸ ਵੇਲੇ ਦੀ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਤਾਂ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤਾਂ ਦੇਖ ਸਕਦੇ ਹੋ ਚੋਣਾਂ ਦੌਰਾਨ ਭਰਿਆ ਮੋਦੀ ਸਰਕਾਰ ਦਾ ਖਜ਼ਾਨਾ, ਜੀਐਸਟੀ ਨੇ ਰਚਿਆ ਇਤਿਹਾਸ, ਪਹਿਲੀ ਵਾਰ ਦੋ ਲੱਖ ਕਰੋੜ ਤੋਂ ਪਾਰ ਗਿਆ ਕਲੈਕਸ਼ਨ। ਜੀ ਹਾਂ, ਇਸ ਵੇਲੇ ਦੀ ਬ੍ਰੇਕਿੰਗ ਨਿਊਜ਼ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਤਾਂ ਦੇਖ ਸਕਦੇ ਹੋ ਚੋਣਾਂ ਦੌਰਾਨ ਮੋਦੀ ਸਰਕਾਰ ਦਾ ਖਜ਼ਾਨਾ ਭਰਿਆ, ਜੀਐਸਟੀ ਨੇ ਰਚਿਆ ਵੱਡਾ ਇਤਿਹਾਸ, ਪਹਿਲੀ ਵਾਰ ਦੇਸ਼ ਦੇ ਵਸਤੂਆਂ ਅਤੇ ਸੇਵਾਵਾਂ ਟੈਕਸ ਦੇ ਸੰਗ੍ਰਹਿ ਦੇ ਅੰਕੜਿਆਂ ਨੇ ਸਾਰੇ ਰਿਕਾਰਡ ਤੋੜ ਦਿੱਤੇ ਹਨ ਅਤੇ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਏ ਹਨ। ਅਪ੍ਰੈਲ ਦੋ ਹਜ਼ਾਰ ਚੌਵੀ ਵਿੱਚ ਜੀਐਸਟੀ ਕਲੈਕਸ਼ਨ ਦੋ ਪੁਆਇੰਟ ਦਸ ਲੱਖ ਕਰੋੜ ਰੁਪਏ ਹੋ ਗਿਆ। ਤਾਂ ਇੱਕ ਹੋਰ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਦੇਖ ਸਕਦੇ ਹੋ ਸੀਐਮ ਭਗਵੰਤ ਮਾਨ ਦੇਣਗੇ ਸੁਖਪਾਲ ਖਹਿਰਾ ਨੂੰ ਝਟਕਾ, ਮੀਡੀਆ ਸਾਹਮਣੇ ਕਰਨਗੇ ਖੁਲਾਸਾ। ਤਾਂ ਦੇਖ ਸਕਦੇ ਹੋ ਪੰਜਾਬ ਸਰਕਾਰ ਨੇ ਵੱਡਾ ਐਲਾਨ ਕੀਤਾ। ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਸਾਬਕਾ ਵਿਧਾਇਕ ਦਲਬੀਰ ਸਿੰਘ ਗੋਲਡੀ ਕਾਂਗਰਸ ਛੱਡਣ ਮਗਰੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਗਏ ਹਨ। ਇਸ ਬਾਰੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੀਡੀਆ ਦੇ ਰੂਬਰੂ ਹੋਏ ਸਨ। ਸੰਗਰੂਰ ਲੋਕ ਸਭਾ ਹਲਕੇ ਤੋਂ ਟਿਕਟ ਨਾ ਮਿਲਣ ਕਾਰਨ ਬੀਤੇ ਦਿਨ ਦਲਬੀਰ ਸਿੰਘ ਗੋਲਡੀ ਨੇ ਕਾਂਗਰਸ ਨੂੰ ਜ਼ਿਲ੍ਹਾ ਨੂੰ ਛੱਡ ਦਿੱਤਾ। ਤਾਂ ਇਸ ਵੱਡੀ ਅਪਡੇਟ ਦੱਸਦੀ ਦੱਸਦੀ ਹੈ ਕਿ ਇਸ ਸਮੇਂ ਮੁੱਖ ਮੰਤਰੀ ਭਗਵੰਤ ਮਾਨ ਗੜ੍ਹ ਸੰਗਰੂਰ ਦੇ ਵਿੱਚ ਕਾਂਗਰਸ ਆਪ ਵਿਚਾਲੇ ਜ਼ਬਰਦਸਤ ਮੁਕਾਬਲਾ ਜਿਹੜਾ ਚੱਲ ਰਿਹਾ। ਤਾਂ ਦੇਖ ਸਕਦੇ ਹੋ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ।
ਤਾਂ ਦੇਖ ਸਕਦੇ ਹੋ, ਤਾਂ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ, ਅੱਜ ਤੋਂ ਬਦਲ ਜਾਣਗੇ ਇਹ ਵੱਡੇ ਨਿਯਮ। ਜੀ ਹਾਂ, ਮਈ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਹੈ, ਪੰਜ ਨਿਯਮ ਜਿਹੜੇ ਨੇ ਬਦਲ ਚੁੱਕੇ ਹਨ। ਕਿਤੇ ਜੇਬ ਨੂੰ ਮਿਲੇਗੀ ਰਾਹਤ, ਕਿਤੇ ਹੋਵੇਗਾ ਪੈਸਾ ਖਰਚ। ਤਾਂ ਦੇਖ ਸਕਦੇ ਹੋ, ਇਸ ਵੇਲੇ ਦੀ ਬ੍ਰੇਕਿੰਗ ਅਤੇ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਤੁਹਾਡੇ ਘਰੇਲੂ ਬਜਟ, ਬੈਂਕ ਤੇ ਪੈਸੇ ਨਾਲ ਜੁੜੇ ਕਈ ਨਿਯਮ ਬਦਲ ਜਾਂਦੇ ਹਨ। ਅੱਜ ਇੱਕ ਕੱਲ੍ਹ ਇੱਕ ਮਈ ਤੋਂ ਕਈ ਨਿਯਮ ਲਾਗੂ ਹੋ ਚੁੱਕੇ ਹਨ, ਜਿਸ ਵਿੱਚ ਕਈ ਥਾਵਾਂ 'ਤੇ ਆਮ ਲੋਕਾਂ ਦੇ ਪੈਸੇ ਦੀ ਬੱਚਤ ਹੋਵੇਗੀ ਅਤੇ ਕਈ ਥਾਵਾਂ 'ਤੇ ਕਈ ਪੈਸੇ ਖਰਚੇ ਜਾਣਗੇ। ਤਾਂ ਦੇਖ ਸਕਦੇ ਹੋ ਕਿਹੜੇ ਉਹ ਬਦਲਾਅ ਹੋਏ ਨੇ, ਉਸ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲ ਦੇ ਆਧਾਰ 'ਤੇ ਗੈਸ ਸਿਲੰਡਰ ਦੀ ਗੱਲ ਕੀਤੀ ਜਾ ਰਹੀ ਹੈ। ਐਲ ਪੀ ਜੀ ਸਿਲੰਡਰ ਦੀਆਂ ਕੀਮਤਾਂ ਵਿੱਚ ਬਦਲਾਅ ਹੋ ਚੁੱਕਿਆ। ਜੀ ਹਾਂ, ਵੱਡੀ ਰਾਹਤ ਭਰੀ ਖਬਰ ਆ ਰਹੀ ਹੈ। ਉੱਨੀ ਕਿਲੋ ਗੈਸ ਸਿਲੰਡਰ ਦੀ ਕੀਮਤ ਵਿੱਚ ਬਦਲਾਅ ਹੋਇਆ। ਉੱਨੀ ਕਿਲੋ ਗੈਸ ਸਿਲੰਡਰ ਦੀ ਕੀਮਤ ਵਿੱਚ ਉੱਨੀ ਰੁਪਏ ਵੀਹ ਰੁਪਏ ਤੱਕ ਕਟੌਤੀ ਕੀਤੀ ਗਈ ਹੈ। ਚੌਵੀ ਕਿਲੋ ਚੌਦਾਂ ਕਿਲੋ ਵਾਲਾ ਗੈਸ ਸਿਲੰਡਰ, ਯਾਨੀ ਕਿ ਘਰੇਲੂ ਗੈਸ ਸਿਲੰਡਰ ਦੀ ਕੀਮਤਾਂ ਵਿੱਚ ਕੋਈ ਵੀ ਬਦਲਾਅ ਜਿਹੜਾ ਦੇਖਣ ਨੂੰ ਨਹੀਂ ਮਿਲਿਆ। ਉੱਨੀ ਕਿਲੋ ਵਾਲਾ ਕਮਰਸ਼ੀਅਲ ਵਪਾਰਕ ਗੈਸ ਸਿਲੰਡਰ ਦੇ ਰੇਟਾਂ ਵਿੱਚ ਬਦਲਾਅ ਜਿਹੜਾ ਕੀਤਾ ਗਿਆ, ਜਿਸ ਦਾ ਅਸਰ ਆਮ ਲੋਕਾਂ ਨੂੰ ਦੇਖਣ ਨੂੰ ਮਿਲੇਗਾ ਜੋ ਕਿ ਕਮਰਸ਼ੀਅਲ ਗੈਸ ਸਿਲੰਡਰ ਦੀ ਵਰਤੋਂ ਕਰਦੇ ਹਨ। ਦੂਜੇ ਨੰਬਰ 'ਤੇ ਜੈਸ਼ ਬੈਂਕ ਦੇ ਨਵੇਂ ਨਵੇਂ ਨਿਯਮ। ਜੈਸ਼ ਬੈਂਕ ਦੀ ਵੈੱਬਸਾਈਟ ਦੇ ਮੁਤਾਬਕ ਅੱਜ ਤੋਂ ਬਚਤ ਖਾਤਿਆਂ ਦੇ ਵੱਖ-ਵੱਖ ਵੇਰੀਐਂਟ 'ਚ ਘੱਟੋ ਘੱਟ ਐਵਰੇਜ ਬੈਲੈਂਸ ਬਦਲ ਗਿਆ ਹੈ। ਹੁਣ ਤੁਹਾਨੂੰ ਪੰਜਾਹ ਹਜ਼ਾਰ ਰੁਪਏ ਘੱਟੋ ਘੱਟ ਔਸਤ ਬੈਲੈਂਸ ਰੱਖਣਾ ਹੋਵੇਗਾ, ਵੱਧ ਤੋਂ ਵੱਧ ਇੱਕ ਹਜ਼ਾਰ ਰੁਪਏ ਸੀਮਾ ਹੋਵੇਗੀ। ਤਾਂ ਦੇਖ ਸਕਦੇ ਹੋ, ਇਸ ਵੇਲੇ ਦੀ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ। ਜੇ ਤੁਹਾਡਾ ਖਾਤਾ ਜੈਸ਼ ਬੈਂਕ ਦੇ ਵਿੱਚ ਹੈ ਤਾਂ ਇਹ ਜਿਹੜੀ ਖਬਰ ਹੈ ਤੁਹਾਡੇ ਲਈ ਹੈ। ਤਾਂ ਇੱਕ ਹੋਰ ਵੱਡੀ ਅਪਡੇਟ, ਜਿਹੜਾ ਹੋਰ ਬਦਲਾਅ ਹੋਇਆ, ਆਈ ਸੀ ਆਈ ਸੀ ਬੈਂਕ ਦੇ ਨਵੇਂ ਨਿਯਮ ਬਦਲੇ ਦਿੱਤੇ ਹਨ। ਖਰ ਅੱਜ ਤੋਂ ਖਰਚੇ ਬਦਲ ਗਏ ਹਨ। ਡੈਬਿਟ ਕਾਰਡ ਦੀ ਸਾਲਾਨਾ ਫੀਸ ਵਧਾ ਕੇ ਦੋ ਸੌ ਰੁਪਏ ਕਰ ਦਿੱਤੀ ਹੈ। ਪੇਂਡੂ ਖੇਤਰਾਂ ਲਈ ਇਹ ਗਿਆਰਾਂ ਰੁਪਏ ਪ੍ਰਤੀ ਸਾਲ ਹੈ। ਇਸ ਇੱਕ ਸਾਲ ਵਿੱਚ ਪੱਚੀ ਪੰਨਿਆਂ ਲਈ ਚੈੱਕ ਬੁੱਕ ਦਿੱਤੀ ਜਾਵੇਗੀ। ਤਾਂ ਦੇਖ ਸਕਦੇ ਹੋ, I D F C FASTag fast bank ਦੇ ਨਵੇਂ ਨਿਯਮ ਬਦਲਾਅ ਕੀਤੇ ਨੇ। ਤਾਂ ਦੇਖ ਸਕਦੇ ਹੋ, ਵੱਡੀ ਅਪਡੇਟ ਹੈ। ਇਸ ਦੇ ਵਿੱਚ ਹੁਣ ਵੱਧ ਤੋਂ ਵੱਧ ਵੀਹ ਹਜ਼ਾਰ ਰੁਪਏ ਤੋਂ ਵੱਧ ਰਕਮ ਲਈ ਹੋਵੇਗਾ। ਤਾਂ ਦੇਖ ਸਕਦੇ ਹੋ, ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ, ਜਿਹੜੇ ਬਦਲਾਅ ਇਹ ਦਰਜ ਕੀਤੇ ਜਾਣਗੇ। ਬੈਂਕਾਂ ਦੇ ਵਿੱਚ ਛੁੱਟੀਆਂ ਦੱਸੀਆਂ ਜਾ ਰਹੀਆਂ ਨੇ। ਤਾਂ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ, ਪਟਿਆਲੇ ਜ਼ਿਲ੍ਹੇ 'ਚ ਅਸਲਾ ਜਮ੍ਹਾਂ ਕਰਾਉਣ ਦੀ ਤਰੀਕ ਛੇ ਮਈ ਸ਼ਾਮ ਨੂੰ ਪੰਜ ਵਜੇ ਤੱਕ ਹੈ। ਤਾਂ ਦੇਖ ਸਕਦੇ ਹੋ, ਪਟਿਆਲੇ ਵਿੱਚ ਅਸਲਾ ਜਮ੍ਹਾਂ ਕਰਾਉਣ ਦੀ ਤਰੀਕ ਜਿਹੜੀ ਛੇ ਮਈ ਸ਼ਾਮ ਪੰਜ ਵਜੇ ਤੱਕ ਰੱਖੀ ਗਈ ਹੈ ਅਤੇ ਆਪਣਾ ਅਸਲਾ ਜਮ੍ਹਾਂ ਤੁਹਾਨੂੰ ਕਰਾਉਣਾ ਹੋਵੇਗਾ। ਇਹ ਲੋਕ ਸਭਾ ਚੋਣਾਂ ਦੌਰਾਨ ਦੱਸਿਆ ਜਾ ਰਿਹਾ। ਤਾਂ ਦੇਖ ਸਕਦੇ ਹੋ, ਵੱਡੀ ਅਪਡੇਟ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕੀਤੀ ਜਾ ਰਹੀ ਹੈ। ਲਾਇਸੈਂਸ ਅਸਲਾ ਜਮ੍ਹਾਂ ਕਰਾਉਣ ਤੋਂ ਛੋਟ ਸਕਰੀਨਿੰਗ ਕਮੇਟੀ ਕੋਲ ਦਿੱਤੀ ਜਾ ਸਕਦੀ ਹੈ ਦਰਖਾਸਤ। ਤਾਂ ਦੇਖ ਸਕਦੇ ਹੋ, ਪਟਿਆਲੇ ਜ਼ਿਲ੍ਹੇ ਦੇ ਅਸਲਾ ਧਾਰਕਾਂ ਨੂੰ ਆਪਣਾ ਅਸਲਾ ਜਮ੍ਹਾਂ ਕਰਾਉਣ ਲਈ ਤਰੀਕ ਜਿਹੜੀ ਹੈ ਛੇ ਮਈ ਦੋ ਹਜ਼ਾਰ ਚੌਵੀ ਸ਼ਾਮ ਨੂੰ ਪੰਜ ਵਜੇ ਤੱਕ ਦਾ ਸਮਾਂ ਜਿਹੜਾ ਦਿੱਤਾ ਗਿਆ।
ਤਾਂ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ, ਦੇਸ਼ ਦੇ ਬੇਰੁਜ਼ਗਾਰਾਂ ਨੇ ਬੱਸ ਅੱਡਾ ਚੌਂਕ 'ਚ ਕੀਤੀ ਸੜਕ ਜਾਮ। ਖਬਰ ਬਠਿੰਡਾ ਦੀ ਹੈ। ਬੇਰੁਜ਼ਗਾਰ ਸਾਂਝਾ ਮੋਰਚਾ ਨੇ ਆਪਣੀਆਂ ਮੰਗਾਂ ਸੰਬੰਧੀ ਮੰਗ ਪੱਤਰ ਦੇਣ ਵਿੱਢੀ ਮੁਹਿੰਮ ਤਹਿਤ ਸਥਾਨਕ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਹੁੱਡੀਆਂ ਨੂੰ ਮੰਗ ਪੱਤਰ ਦੇਣ ਲਈ ਟੀਚਰ ਹੋਮ ਵਿਖੇ ਭਰਵਾਂ ਇਕੱਠ ਕੀਤਾ। ਤਾਂ ਦੇਖ ਸਕਦੇ ਹੋ, ਇਸ ਵੇਲੇ ਦੀ ਵੱਡੀ ਅਤੇ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਖਬਰ ਬਠਿੰਡਾ ਦੀ ਹੈ। ਬੇਰੁਜ਼ਗਾਰਾਂ ਨੂੰ ਲੈ ਕੇ ਜਿਹੜਾ ਮਾਮਲਾ ਸਾਹਮਣੇ ਆ ਰਿਹਾ, ਆਪਣੀਆਂ ਮੰਗਾਂ ਨੂੰ ਲੈ ਕੇ ਬੇਰੁਜ਼ਗਾਰਾਂ ਦੇ ਵੱਲੋਂ ਇਹ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਦੇਖ ਸਕਦੇ ਹੋ, ਵੱਡੀ ਵੱਡਾ ਬੱਸ ਅੱਡੇ ਅੱਗੇ ਪੁੱਜ ਕੇ ਰੋਸ ਮਾਰਚ ਸ਼ਾਮਿਲ ਮੈਂਬਰਾਂ ਨੇ ਚੌਂਕ ਜਾਮ ਕਰ ਦਿੱਤਾ। ਇੱਕ ਹੋਰ ਵੱਡੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ, ਤਾਂ ਤੁਸੀਂ ਤਸਵੀਰ ਰਾਹੀਂ ਦੇਖ ਸਕਦੇ ਹੋ। ਵੱਡੀ ਖਬਰ ਹੈ, ਸਿੱਧੂ ਮੂਸੇਵਾਲੇ ਦੇ ਕਤਲ ਮਾਮਲੇ 'ਚ ਆਈ ਵੱਡੀ ਅਪਡੇਟ, ਲਾਰੈਂਸ ਤੇ ਭਗਵਾਨਪੁਰੀਆ ਦੀ ਪਟੀਸ਼ਨ ਕੀਤੀ ਖਾਰਜ, ਸਾਰੇ ਮੁਲਜ਼ਮਾਂ ਖਿਲਾਫ ਦੋਸ਼ ਤੈਅ। ਜੀ ਹਾਂ, ਇਸ ਵੇਲੇ ਦੀ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਪੰਜਾਬੀ ਗਾਇਕ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਮੁਲਜ਼ਮਾਂ ਖਿਲਾਫ ਚਾਰਜ ਫਰੇਮ ਤੇ ਕਰ ਦਿੱਤੇ ਗਏ ਹਨ। ਮਾਨਸਾ ਅਦਾਲਤ ਨੇ ਫੈਸਲਾ ਸੁਣਾਇਆ ਹੈ। ਇਸ ਮਾਮਲੇ ਦੀ ਅਗਲੀ ਸੁਣਵਾਈ ਬਾਈ ਮਈ ਨੂੰ ਹੋਵੇਗੀ। ਤਾਂ ਦੇਖ ਸਕਦੇ ਹੋ, ਇਸ ਵੇਲੇ ਦੀ ਵੱਡੀ ਅਤੇ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਤਾਂ ਇੱਕ ਹੋਰ ਤਾਜ਼ਾ ਅਪਡੇਟ ਸਾਹਮਣੇ ਆ ਰਹੀ ਹੈ। ਖਬਰ ਮਹਿਲਾਵਾਂ ਲਈ ਹੈ। ਮਹਿਲਾਵਾਂ ਲਈ ਵੱਡੀ ਖੁਸ਼ਖਬਰੀ ਹੈ। ਔਰਤਾਂ ਨੂੰ ਦੋ ਸਾਲਾਂ ਵਿੱਚ ਮਿਲਣਗੇ ਲੱਖਾਂ ਰੁਪਏ। ਡਾਕਖਾਨੇ ਦੀ ਇਹ ਹੈ ਸਰਕਾਰੀ ਸਕੀਮ। ਡਾਕਘਰ ਦੇ ਵਿੱਚ ਜਾ ਕੇ ਤੁਸੀਂ ਸਕੀਮ ਬਾਰੇ ਪਤਾ ਕਰਨਾ, ਜੋ ਕਿ ਸਰਕਾਰ ਦੁਆਰਾ ਮਹਿਲਾਵਾਂ ਲਈ ਚਲਾਈ ਜਾ ਰਹੀ ਹੈ ਅਤੇ ਵੱਧ ਤੋਂ ਵੱਧ ਮਹਿਲਾਵਾਂ ਨੂੰ ਇਸ ਯੋਜਨਾ ਦਾ ਲਾਭ ਦਿੱਤਾ ਜਾਂਦਾ ਅਤੇ ਮਹਿਲਾਵਾਂ ਕਿ ਕਿਸ ਤਰੀਕੇ ਨਾਲ ਇਸ ਸਕੀਮ ਦੇ ਵਿੱਚ ਫਾਰਮ ਭਰ ਸਕਦੇ ਨੇ ਅਤੇ ਸਕੀਮ ਦਾ ਨਾਮ ਕੀ ਹੈ, ਉਸ ਬਾਰੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸਰਕਾਰ ਔਰਤਾਂ ਨੂੰ ਆਤਮ ਨਿਰਭਰ ਬਣਾਉਣ ਲਈ ਕਈ ਯੋਜਨਾਵਾਂ ਚਲਾ ਰਹੀ ਹੈ। ਕੁਝ ਸਕੀਮਾਂ ਅਜਿਹੀਆਂ ਹਨ ਜੋ ਸਿਰਫ ਔਰਤਾਂ ਨੂੰ ਔਰਤਾਂ ਦੀ ਦੌਲਤ ਵਧਾਉਣ ਲਈ ਬਣਾਈਆਂ ਗਈਆਂ ਹਨ। ਸਰਕਾਰ ਤਰਫੋਂ ਡਾਕਘਰ ਦੀਆਂ ਕਈ ਅਜਿਹੀਆਂ ਯੋਜਨਾਵਾਂ ਚੱਲ ਰਹੀਆਂ ਹਨ, ਜਿਸ ਵਿੱਚ ਸ਼ਹਿਰਾਂ ਤੋਂ ਲੈ ਕੇ ਪਿੰਡਾਂ ਤੱਕ ਦੀਆਂ ਔਰਤਾਂ ਪੈਸਾ ਲਗਾ ਸਕਦੀਆਂ ਹਨ। ਤੁਸੀਂ ਤਾਂ ਇਸ ਸਕੀਮ ਦੇ ਵਿੱਚ ਅਪਲਾਈ ਕਰ ਸਕਦੇ ਹੋ। ਤੁਹਾਨੂੰ ਇਸ ਦੇ ਵਿੱਚ ਲੱਖਾਂ ਰੁਪਏ ਦਾ ਜਿਹੜਾ ਲਾਭ ਹੋਣ ਵਾਲਾ ਅਤੇ ਕਿਸ ਤਰੀਕੇ ਨਾਲ ਇਸ ਸਕੀਮ ਦਾ ਲਾਭ ਮਿਲੇਗਾ। ਮਿਆਦ ਤੁਹਾਨੂੰ ਦੀ ਮਿਆਦ ਪੂਰੀ ਹੋਣ 'ਤੇ ਤੁਹਾਨੂੰ ਦੋ ਲੱਖ ਬੱਤੀ ਹਜ਼ਾਰ ਰੁਪਏ ਮਿਲਣਗੇ। ਜੇਕਰ ਤੁਸੀਂ ਇੱਕ ਵਾਰ ਵਿੱਚ ਦੋ ਲੱਖ ਰੁਪਏ ਦਾ ਨਿਵੇਸ਼ ਕਰਦੇ ਹੋ ਤਾਂ ਤੁਹਾਨੂੰ ਪਹਿਲੇ ਸਾਲ ਵਿੱਚ ਪੰਦਰਾਂ ਹਜ਼ਾਰ ਰੁਪਏ, ਦੂਜੇ ਸਾਲ ਦੇ ਵਿੱਚ ਸਤਾਰਾਂ ਹਜ਼ਾਰ ਚੁਤਾਲੀ ਰੁਪਏ ਦਾ ਰਿਟਰਨ ਮਿਲੇਗਾ। ਇਸ ਦਾ ਮਤਲਬ ਹੈ ਤੁਹਾਨੂੰ ਦੋ ਸਾਲਾਂ ਵਿੱਚ ਜੇ ਤੁਸੀਂ ਦੋ ਲੱਖ ਰੁਪਏ ਦਾ ਨਿਵੇਸ਼ ਕਰਦੇ ਹੋ ਤੇ ਯੋਜਨਾ ਦੇ ਤਹਿਤ ਤੁਹਾਨੂੰ ਬੱਤੀ ਹਜ਼ਾਰ ਚੁਤਾਲੀ ਰੁਪਏ ਦਾ ਵਿਆਜ ਆਮਦਨ ਮਿਲੇਗੀ। ਜੇਕਰ ਤੁਸੀਂ ਦੋ ਲੱਖ ਰੁਪਏ ਦੋ ਸਾਲਾਂ ਲਈ ਨਿਵੇਸ਼ ਕਰਦੇ ਹੋ ਤਾਂ ਮਿਆਦ ਪੂਰੀ ਹੋਣ ਤੋਂ ਬਾਅਦ ਤੁਹਾਨੂੰ ਇਹ ਜਿਹੜਾ ਲਾਭ ਦਿੱਤਾ ਜਾਵੇਗਾ, ਯਾਨੀ ਕਿ ਦੋ ਲੱਖ ਬੱਤੀ ਹਜ਼ਾਰ ਰੁਪਏ ਦਿੱਤੇ ਜਾਣਗੇ। ਤਾਂ ਇਸ ਸੰਬੰਧੀ ਹੋਰ ਤਾਜ਼ਾ ਅਪਡੇਟ ਸਕੀਮਾਂ ਦੀਆਂ ਜਾਣਕਾਰੀਆਂ ਲੈਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਇਸ ਤਰ੍ਹਾਂ ਹੀ ਤਾਜ਼ਾ ਵੱਡੀ ਅਪਡੇਟ ਵਿੱਚ, ਤਦ ਤੱਕ ਲਈ ਧੰਨਵਾਦ ਜੀ ਸਾਰਿਆਂ ਦਾ।